ਮਮਤਾ ਬੈਨਰਜੀ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਹੈ ਤੇ ਮਮਤਾ ਬੈਨਰਜੀ ਨੂੰ ਇੱਕ ਧੱਕੜ ਲੀਡਰ ਵਜੋਂ ਵੀ ਜਾਣਿਆ ਜਾਂਦਾ। ਹੁਣ ਮਮਤਾ ਬੈਨਰਜੀ ਨੇ ਮੱਥਾ ਲਾਇਆ ਦਿੱਲੀ ਦੀ ਸਭ ਤੋਂ ਪਾਵਰਫੁੱਲ ਸਰਕਾਰ ਬੀਜੇਪੀ ਸਰਕਾਰ ਦੇ ਨਾਲ। ਮਮਤਾ ਬੈਨਰਜੀ ਨੇ ਮੱਥਾ ਲਾਇਆ ਦੇਸ਼ ਦੇ ਗ੍ਰਹਿ ਮੰਤਰੀ ਤੇ ਬੀਜੇਪੀ ਦੇ ਸਭ ਤੋਂ ਤਾਕਤਵਰ ਲੀਡਰ ਅਮਿਤ ਸ਼ਾਹ ਦੇ ਨਾਲ। ਮਮਤਾ ਬੈਨਰਜੀ ਨੇ ਅਮਿਤ ਸ਼ਾਹ ਤੇ ਬੀਜੇਪੀ ਦੇ ਨਾਲ ਲਕੀਰ ਖਿੱਚ ਕੇ ਆਪਣੀ ਲੜਾਈ ਸ਼ੁਰੂ ਕਰਤੀ ਤੇ ਇਸੇ ਕੁਆਲਿਟੀ ਦੇ ਲਈ ਜਾਣਿਆ ਜਾਂਦਾ ਮਮਤਾ ਬੈਨਰਜੀ ਨੂੰ ਕਿ ਸਾਹਮਣੇ ਭਾਵੇਂ ਕਿੱਡੀ ਵੀ ਤਾਕਤਵਰ ਸਰਕਾਰ ਹੋਵੇ, ਕਿੱਡਾ ਵੀ ਤਾਕਤਵਰ ਮੰਤਰੀ ਹੋਵੇ, ਮਮਤਾ ਬੈਨਰਜੀ ਜਾਂ ਮਮਤਾ ਬੈਨਰਜੀ ਦੀ ਸਰਕਾਰ ਕਦੇ ਪਿੱਛੇ ਨਹੀਂ ਹਟੇ ਆਪਣੇ ਲੋਕਾਂ ਦੀ ਲੜਾਈ ਲੜਨ ਤੋਂ। ਮਮਤਾ ਬੈਨਰਜੀ ਪੱਛਮੀ ਬੰਗਾਲ ਦੇ ਮੌਜੂਦਾ ਸੀਐਮ ਨੇ, ਟੀਐਮਸੀ ਉਹਨਾਂ ਦੀ ਪਾਰਟੀ ਹੈ, ਤ੍ਰਿਣਮੂਲ ਕਾਂਗਰਸ ਪਾਰਟੀ। ਹੁਣ ਪੱਛਮੀ ਬੰਗਾਲ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੈ। ਵਿਧਾਨ ਸਭਾ ਦੀ ਪਿਛਲੀ ਚੋਣ ਹੋਈ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਹੁਣ ਛੱਬੀ ਦੇ ਵਿੱਚ ਚੋਣ ਹੋਣ ਜਾ ਹੋਣ ਜਾ ਰਹੀ ਹੈ ਵਿਧਾਨ ਸਭਾ ਦੀ ਪੱਛਮੀ ਬੰਗਾਲ ਦੇ ਵਿੱਚ। ਬੀਜੇਪੀ ਸਰਕਾਰ ਚਾਹੁੰਦੀ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਆਪਣੀ ਸਰਕਾਰ ਬਣਾਈਏ, ਆਪਣਾ ਕਿੱਲਾ ਅਸੀਂ ਬੰਗਾਲ ਦੇ ਵਿੱਚ ਮਜ਼ਬੂਤ ਕਰੀਏ। ਮਮਤਾ ਬੈਨਰਜੀ ਮੌਜੂਦਾ ਉੱਥੋਂ ਮੁੱਖ ਮੰਤਰੀ ਨੇ। ਪਿਛਲੇ ਦਿਨੀ ਕੀ ਹੁੰਦਾ, ਈਡੀ ਰੇਡ ਕਰਦੀ ਹੈ ਇੱਕ ਪ੍ਰਾਈਵੇਟ ਕੰਪਨੀ ਆਈਪੈਕ ਦੇ ਉੱਪਰ। ਇਹ ਕੰਪਨੀ ਕੰਮ ਕਰਦੀ ਹੈ, ਰਾਜਨੀਤਿਕ ਰਣਨੀਤੀਆਂ ਬਣਾਉਂਦੀ ਹੈ, ਸੋਸ਼ਲ ਮੀਡੀਆ ਸਾਂਭਦੀ ਹੈ, IT cell ਚਲਾਉਂਦੀ ਹੈ ਮਮਤਾ ਬੈਨਰਜੀ ਦੀ ਕੰਪਨੀ, ਮਮਤਾ ਬੈਨਰਜੀ ਦੀ ਪਾਰਟੀ ਦਾ ਇਹ ਕੰਪਨੀ, ਤੇ ਇਸੇ ਕੰਪਨੀ ਦੇ ਉੱਪਰ ਰੇਡ ਕਰਦੀ ਹੈ ਈਡੀ। ਜਦੋਂ ਈਡੀ ਰੇਡ ਕਰ ਰਹੀ ਸੀ ਇਸ ਆਫਿਸ ਦੇ ਉੱਪਰ ਤਾਂ ਮਮਤਾ ਬੈਨਰਜੀ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਉੱਥੇ ਪਹੁੰਚ ਜਾਂਦੀ ਹੈ। ਜਿਹੜੇ ਐਵੀਡੈਂਸ, ਜਿਹੜੀ ਫਾਈਲਸ, ਜਿਹੜੇ ਡਾਕੂਮੈਂਟ ਈਡੀ ਨੇ ਕਲੈਕਟ ਕੀਤੇ ਸੀ ਆਈਪੈਕ ਦੇ ਦਫ਼ਤਰ ਤੋਂ, ਉਹ ਸਾਰੇ ਐਵੀਡੈਂਸ, ਫਾਈਲਸ ਮਮਤਾ ਬੈਨਰਜੀ ਲੈ ਕੇ ਬਾਹਰ ਆ ਜਾਂਦੇ ਆ ਤੇ ਮਮਤਾ ਬੈਨਰਜੀ ਆ ਕੇ ਬੀਜੇਪੀ ਸਰਕਾਰ ਦੇ ਉੱਪਰ ਹਮਲਾ ਕਰਦੇ ਨੇ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਉੱਪਰ ਹਮਲਾ ਕਰਦੇ ਨੇ ਤੇ ਆਹੀ ਸ਼ਬਦੀ ਹਮਲਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਪਰ ਕਰਦੇ ਨੇ ਕਿ ਤੁਸੀਂ ਬੰਗਾਲ ਜਿੱਤਣਾ ਚਾਹੁੰਦੇ ਹੋ, ਤੁਸੀਂ ਚੋਣ ਲੜੋ, ਅਸੀਂ ਤੁਹਾਨੂੰ ਬੰਗਾਲ ਜਿੱਤਣ ਨਹੀਂ ਦੇਵਾਂਗੇ। ਇਹ ਚੈਲੰਜ ਮਮਤਾ ਬੈਨਰਜੀ ਨੇ ਬੀਜੇਪੀ ਸਰਕਾਰ ਤੇ ਬੀਜੇਪੀ ਸਰਕਾਰ ਦੇ ਜਿਹੜੇ ਵੱਡੇ ਮੰਤਰੀ ਨੇ ਉਹਨਾਂ ਵੱਡੇ ਮੰਤਰੀਆਂ ਨੂੰ ਕੀਤਾ। ਮਮਤਾ ਬੈਨਰਜੀ ਨੇ ਇਲਜ਼ਾਮ ਲਾਇਆ ਕਿ ਜਿਹੜੀ ਈਡੀ ਆ ਜਾਂ ਜਿਹੜੀ ਸੀਬੀਆਈ ਆ, ਜਿਹੜੀ ਦੇਸ਼ ਦੀ ਜਾਂਚ ਏਜੰਸੀਆਂ ਨੇ, ਇਹਨਾਂ ਜਾਂਚ ਜਿਹੜੀਆਂ ਏਜੰਸੀਆਂ ਨੇ ਇਹਨਾਂ ਦਾ ਦੁਰਉਪਯੋਗ ਹੋ ਰਿਹਾ ਤੇ ਦੁਰਉਪਯੋਗ ਗ੍ਰਹਿ ਮੰਤਰਾਲਾ ਕਰ ਰਿਹਾ, ਕਿ ਅਮਿਤ ਸ਼ਾਹ ਹੋਰੀ ਦੁਰਉਪਯੋਗ ਕਰ ਰਹੇ ਨੇ, ਕਿ ਇਹ ਠੀਕ ਨਹੀਂ ਹੈ ਲੋਕਤੰਤਰ ਦੇ ਵਿੱਚ। ਉਹਨਾਂ ਨੇ ਕਿਹਾ ਜੇ ਤੁਸੀਂ ਚੋਣ ਲੜਨੀ ਹੈ ਤੁਸੀਂ ਆ ਕੇ ਚੋਣ ਲੜੋ, ਸਾਡੇ ਕੋਲੋਂ ਜਿੱਤ ਕੇ ਦਿਖਾਓ, ਅਸੀਂ ਤੁਹਾਨੂੰ ਬੰਗਾਲ ਦੇ ਵਿੱਚ ਜਿੱਤਣ ਨਹੀਂ ਦੇਵਾਂਗੇ। ਇਹ ਗੱਲ ਮਮਤਾ ਬੈਨਰਜੀ ਨੇ ਕਹੀ। ਆਈਪੈਕ ਇੱਕ ਕੰਪਨੀ ਆ, ਪ੍ਰਾਈਵੇਟ ਸੰਸਥਾ ਆਈਪੈਕ, ਉਹ ਉਸ 'ਤੇ ਰੇਡ ਕੀਤੀ।
ਤੇ ਰੇਡ ਤਾਂ ਇਸ ਕਰਕੇ ਕੀਤੀ ਈਡੀ ਨੇ, ਈਡੀ ਨੂੰ ਲੱਗਦਾ ਕਿ ਜਿਹੜਾ ਇੱਕ ਕੋਲੇ ਦਾ ਸਕੈਮ ਹੋਇਆ ਸੀ ਪੱਛਮੀ ਬੰਗਾਲ ਦੇ ਵਿੱਚ, ਸਰਕਾਰ ਵੱਲੋਂ ਕਿ ਕੀਤਾ ਗਿਆ ਸੀ, ਕਿ ਉਹਦਾ ਜਿਹੜਾ ਪੈਸਾ, ਉਹ ਪੈਸਾ ਮਮਤਾ ਬੈਨਰਜੀ ਦੀ ਪਾਰਟੀ ਚੋਣ ਜਿੱਤਣ ਦੇ ਲਈ, ਚੋਣਾਂ ਦੇ ਵਿੱਚ ਰਣਨੀਤੀ ਬਣਾਉਣ ਦੇ ਲਈ ਜਿਹੜੀ ਆਈਪੈਕ ਕੰਪਨੀ ਹੈ, ਆਈਪੈਕ ਕੰਪਨੀ ਨੂੰ ਦੇ ਰਹੀ ਹੈ ਉਹ ਸਾਰਾ ਪੈਸਾ, ਇਸ ਕਰਕੇ ਰੇਡ ਕੀਤੀ। ਤੇ ਮਾਮਲਾ ਬੜਾ ਅੱਗੇ ਵਧ ਗਿਆ ਤੇ ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਮਮਤਾ ਬੈਨਰਜੀ ਨੂੰ ਜਾਣਿਆ ਜਾ ਰਿਹਾ ਕਿ ਬੜੇ ਧੱਕੜ ਲੀਡਰ ਹੈ ਮਮਤਾ ਬੈਨਰਜੀ, ਕਦੇ ਵੀ ਪਿੱਛੇ ਨਹੀਂ ਹਟੇ ਹੈਗੇ ਆਪਣੇ ਲੋਕਾਂ ਦੇ ਨਾਲ ਖੜਨ ਤੋਂ। ਦੂਜੇ ਪਾਸੇ ਈਡੀ ਸੁਪਰੀਮ ਕੋਰਟ ਚਲੀ ਗਈ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਦੂਜੇ ਪਾਸੇ ਮਮਤਾ ਬੈਨਰਜੀ ਕਹਿ ਰਹੇ ਨੇ ਕਿ ਆਹ ਮਿਸਯੂਜ਼ ਹੈ ਜਿਹੜੀਆਂ ਦੇਸ਼ ਦੀਆਂ ਏਜੰਸੀਆਂ ਨੇ, ਇਹਨਾਂ ਏਜੰਸੀਆਂ ਦਾ। ਆਈਪੈਕ ਕੰਪਨੀ ਜਿਹਨੂੰ ਪ੍ਰਸ਼ਾਂਤ ਕਿਸ਼ੋਰ ਨੇ ਬਣਾਇਆ ਸੀ, ਅੱਜ ਕੱਲ੍ਹ ਜਿਹੜੇ ਪ੍ਰਤੀਕ ਜੈਨ ਨੇ ਉਹ ਸੀਈਓ ਨੇ ਆਈਪੈਕ ਕੰਪਨੀ ਦੇ। ਤੇ ਜਿਹੜੀ ਆਹ ਰੇਡ ਹੋਈ ਆ ਪ੍ਰਤੀਕ ਜੈਨ ਦੇ ਘਰ ਦੇ ਉੱਪਰ ਵੀ ਹੋਈ ਆ, ਤੇ ਆਹੀ ਰੇਡ ਜਿਹੜਾ ਆਈਪੈਕ ਦਾ ਆਫਿਸ ਹੈ ਕੋਲਕਾਤਾ ਦੇ ਵਿੱਚ, ਉੱਥੇ ਆਹ ਰੇਡ ਹੋਈ ਹੈ। ਪਰ ਮਮਤਾ ਬੈਨਰਜੀ ਕਹਿ ਰਹੇ ਕਿ ਤੁਸੀਂ ਆਹ ਇੱਕ ਪੋਲੀਟੀਕਲ ਵੈਂਡੇਟਾ ਕਰ ਰਹੇ ਹੋ, ਦੇਸ਼ ਦੀ ਏਜੰਸੀਆਂ ਦਾ ਮਿਸਯੂਜ਼ ਹੋ ਰਿਹਾ। ਦੂਜੇ ਪਾਸੇ ਬੀਜੇਪੀ ਸਰਕਾਰ ਦਾ ਕਹਿਣਾ ਕਿ ਅਸੀਂ ਕੁਛ ਨਹੀਂ ਕਰ ਰਹੇ, ਜੋ ਕੁਛ ਕਰ ਰਹੀਆਂ ਏਜੰਸੀਆਂ ਕਰ ਰਹੀਆਂ, ਕਿ ਕੋਲੇ ਦਾ ਜਿਹੜਾ ਘਪਲਾ ਹੋਇਆ ਹੋਇਆ ਉਸ ਘਪਲੇ ਦੇ ਸੰਦਰਭ ਦੇ ਵਿੱਚ ਈਡੀ ਈਡੀ ਵੀ ਅੱਗੇ ਜਾ ਕੇ ਸੁਪਰੀਮ ਕੋਰਟ ਚਲੇ ਗਏ ਤੇ ਅੱਗੇ ਹਾਈ ਕੋਰਟ ਦੇ ਵਿੱਚ ਮਮਤਾ ਬੈਨਰਜੀ ਹੋਰੀ ਚਲੇ ਗਏ। ਹੁਣ ਇਹ ਮਾਮਲਾ ਬੜਾ ਇੱਕ ਸੰਗੀਨ ਮਾਮਲਾ, ਕਿਉਂਕਿ ਉੱਥੇ ਚੋਣ ਵੀ ਆ, ਐਸ I R ਵੀ ਚੱਲ ਰਿਹਾ। ਸੋ ਇਹ ਇੱਕ ਲੇਟੈਸਟ ਅਪਡੇਟ ਸੀ, ਦੋ ਦਿਨ ਪਹਿਲਾਂ ਇਹ ਘਟਨਾ ਵਾਪਰੀ। ਇਸ ਮਾਮਲੇ 'ਚ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦਿੰਦੇ ਰਹਾਂਗੇ ਸੱਥ YouTube channel ਦੇ ਉੱਪਰ। ਤੁਸੀਂ ਕਰ ਲਓ ਸੱਥ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।